ਇੱਕ ਗੱਲ ਕਹਿਣੀ ਚਾਹੁੰਦਾ ਬਾਈ, ਨਾ ਮੈਂ ਪਹਿਲਾਂ ਚੋਰ ਤੀ, ਨਾ ਮੈਂ ਅੱਜ ਚੋਰ ਹਾਂ, ਨਾ ਮੇਰਾ ਭਾਈ ਚੋਰ ਤੀ, ਨਾ ਮੈਂ ਚੋਰ ਹਾਂ।
ਮੇਰੀ ਫੋਟੋ ਨਹੀਂ ਆ ਰਹੀ।
ਆ ਬੈਠੇ ਹਾਂ ਅਸੀਂ ਦੋਏ, ਪਰ ਅਸੀਂ ਆਪਦੀ ਜੀਵਨ ਲੀਲਾ ਆ ਚੀਜ਼ ਨਾਲ ਖਤਮ ਕਰਨ ਲੱਗੇ ਹਾਂ, ਮਰਨ ਲੱਗੇ ਹਾਂ। ਸਿਰਫ ਪੁਲਿਸ ਵਾਲੇ ਦੇ, ਉਹ ਕਹਿੰਦਾ ਸੀ ਮੈਂ ਗੋਲੀਆਂ ਪਾ ਕੇ ਪਰਚਾ ਪਾ ਦੂੰਗਾ। ਅਸੀਂ ਕਿਹਾ ਬਾਈ ਸਾਡੇ ਤੇ ਗਰੀਬ ਆਦਮੀ ਆ, ਪਰਚਾ ਨਾ ਪਾ। ਸਾਨੂੰ ਹੁਣ ਵੀ ਡਰਤੀ ਵੀ ਕਦੇ ਵੀ ਉਹ ਸਾਨੂੰ ਚੁਕਾ ਸਕਦਾ। ਭਾਈ ਬਣ ਕੇ ਸਾਡੀ ਦੋਵਾਂ ਦੀ ਹੱਥ ਬੰਨਦੇ, ਮੇਰੇ ਹੱਥ 'ਤੇ ਤਾਂ ਫੋਨ ਹੈਗਾ, ਠੀਕ ਹੈ। ਅਸੀਂ ਆਪਦੀ ਜੀਵਨ ਲੀਲਾ ਖਤਮ ਕਰਨ ਲੱਗੇ ਹਾਂ। ਜ਼ਿੰਦਗੀ ਤੋਂ ਹਾਰ ਗਏ ਬਾਈ, ਕਦੇ ਚੋਰੀ ਕਰੀਓ ਨਹੀਂ ਤੀ ਬਾਈ, ਨਾ ਹੁਣ ਕਰੀ, ਨਿਕਲ ਗਏ ਪੈਸੇ। ਪਰ ਬਾਈ ਬਣ ਕੇ ਨਾ ਜ਼ਰੂਰ ਦੇਖ ਲਿਓ, ਹਾਰ ਗਏ ਯਾਰ ਅਸੀਂ ਜ਼ਿੰਦਗੀ ਤੋਂ ਹਾਰ ਕੇ। ਉਹ ਪੁਲਿਸ ਵਾਲਾ ਕਹਿੰਦਾ ਮੈਂ ਤੁਹਾਡੇ ਤੇ ਗੋਲੀਆਂ ਪਾ ਕੇ ਪਰਚਾ ਪਾਉਂਗਾ, ਸਾਤੋਂ ਨਹੀਂ ਬਾਈ ਬਣਨਾ ਪੈਂਹਠ ਹਜ਼ਾਰ, ਪੈਂਹਠ ਹਜ਼ਾਰ ਪੰਜ ਸੌ ਰੁਪਈਆ। ਸਾਡੇ ਤਾਂ ਘਰੇ ਖਾਣ ਨੂੰ ਦਾਣੇ ਨਹੀਂ ਹੈਗੇ। ਅਸੀਂ ਤਾਂ ਕਹਿੰਦੀ ਗੱਡੀ ਚਲਾ ਦਾਂਗੇ ਬਾਈ ਤੇਰੀ, ਜਿੰਨਾ ਚਿਰ ਤੇਰੇ ਪੈਸੇ ਨਹੀਂ ਪੂਰੇ ਹੁੰਦੇ ਅਸੀਂ ਕੁਛ ਨਹੀਂ ਮੰਗਦੇ। ਪਰ ਨਾ ਬਾਈ, ਉਹ ਕਹਿੰਦਾ ਮੈਨੂੰ ਪੈਸੇ ਚਾਹੀਦੇ ਨੇ। ਮੇਰੇ ਹੱਥ ਨੇ ਜ਼ਿੰਮੇਵਾਰੀ ਤਾਂ ਦੇਤੀ, ਮੈਂ ਪੈਸੇ ਦਊਂਗਾ ਕਿੱਥੋਂ ਜਾਂ ਇਹ ਕਿੱਥੋਂ ਦਊਗਾ? ਹੈ ਹੀ ਨਹੀਂ ਪੈਸੇ। ਜੇ ਪੈਸੇ ਹੁੰਦੇ ਤਾਂ ਇੰਨੇ ਕੁ ਪੈਸੇ ਹੁੰਦੇ ਸਾਡੇ ਕੋਲੇ, ਅਸੀਂ ਫਿਰ ਗੱਡੀਆਂ ਦੇ ਧੱਕੇ ਕਿਉਂ ਖਾਂਦੇ ਬਾਈ? ਕੰਮ ਕਰਦੇ ਤੇ ਸੋਹਣਾ ਰੋਟੀ ਖਾਈ ਜਾਂਦੇ ਤੇਗੇ, ਪਰ ਆਪ ਬਦਨਾਮੀ ਨੇ ਸਾਨੂੰ ਹਰਾਤਾ। ਜਵਾਕ ਬਰਾਬਰ ਦੇ ਨੇ, ਕੀ ਮੂੰਹ ਲੈ ਕੇ ਨਿਕਲੀਏ ਬਾਹਰ? ਅਸੀਂ ਤਾਂ ਬਾਹਰ ਹੀ ਨਿਕਲੇ ਗੱਲ ਦੇ। ਕੁੜੀ
ਸਾਡੇ ਮਰਨ ਤੋਂ ਬਾਅਦ ਸਾਡੇ ਸਾਰੇ ਟੱਬਰ ਦੇ ਖਾਤੇ ਚੈੱਕ ਹੋ ਜਾਣ, ਸਾਡਾ ਘਰ ਦੀ ਤਲਾਸ਼ੀ ਹੋ ਜੇ।
ਸਾਡੇ ਕਿਤੇ ਵੀ ਉਹਨਾਂ ਨੂੰ ਸ਼ੱਕ ਲੱਗਦਾ, ਸਾਰੇ ਸਾਰੇ ਖਾਤੇ ਮੇਰੀ ਗੁੜੀ ਆਪ ਚੈੱਕ ਕਰਾਊਗੀ ਖਾਤੇ। ਜੇ ਨਾ ਪੈਸੇ ਹੋਏ ਬਾਈ ਸਾਨੂੰ ਇਨਸਾਫ ਦਿਵਾਇਓ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana tv ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਅਸੀਂ ਪਾਤੜਾਂ ਸਮਾਣਾ ਰੋਡ ਤੇ ਮੌਜੂਦ ਪਿੰਡ ਨਿਆਲ ਵਿਖੇ ਮੌਜੂਦ ਹਾਂ। ਨਿਆਲ ਦੇ ਲੋਕਾਂ ਨੇ, ਕਿਸਾਨ ਜਥੇਬੰਦੀਆਂ ਨੇ, ਹੋਰ ਸਮਾਜ ਸੇਵੀ ਜਥੇਬੰਦੀਆਂ ਨੇ ਇੱਥੇ ਧਰਨਾ ਇਹ ਜਿਹੜਾ ਲਗਾਇਆ ਹੈ ਰੋਡ ਦੇ ਉੱਪਰ, ਪਾਤੜਾਂ ਸਮਾਣਾ ਮੇਨ ਰੋਡ ਦੇ ਉੱਪਰ, ਜਿੱਥੋਂ ਬਾਈਪਾਸ ਪਾਤੜਾਂ ਦਾ ਇੱਕ ਸਾਈਡ ਨੂੰ ਜਾਂਦਾ ਤੇ ਦੂਜੀ ਸਾਈਡ ਸੰਗਰੂਰ ਬਾਈਪਾਸ ਆ ਜਿਹੜਾ, ਉੱਥੇ ਧਰਨਾ ਜਿਹੜਾ ਲਗਾਇਆ ਗਿਆ। ਧਰਨਾ ਲਗਾਉਣ ਦਾ ਕਾਰਨ ਆ ਜੀ ਪਿੰਡ ਨਿਆਲ ਦੇ ਦੋ ਨੌਜਵਾਨ ਜਿਨ੍ਹਾਂ ਨੇ ਸੁਸਾਈਡ ਕੀਤਾ। ਬੀਤੇ ਦਿਨਾਂ ਤੋਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਦੋ ਨੌਜਵਾਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਟਰੱਕ ਆਪਰੇਟਰ ਹਾਂ, ਸਾਡੇ ਮਾਲਕ ਨੇ ਸਾਡੇ ਤੇ ਪੈਂਹਠ ਹਜ਼ਾਰ ਰੁਪਏ ਦਾ ਆਰੋਪ ਲਗਾਇਆ, ਪੈਂਹਠ ਹਜ਼ਾਰ ਚੋਰੀ ਹੁੰਦੇ ਨੇ, ਉਹ ਕਹਿ ਰਿਹਾ ਕਿ ਤੁਸੀਂ ਚੋਰੀ ਕੀਤੇ ਨੇ, ਸੋ ਸਾਡੀ ਕੁੱਟਮਾਰ ਹੁੰਦੀ ਹੈ। ਉਸ ਤੋਂ ਬਾਅਦ ਉਹ ਸਲਫਾਸ ਖਾਂਦੇ ਨੇ ਤੇ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਂਦੇ ਨੇ ਜ਼ਹਿਰੀਲੀ ਚੀਜ਼ ਖਾ ਕੇ। ਸੋ ਇਹ ਇਨਸਾਫ ਲੈਣ ਦੇ ਲਈ ਧਰਨਾ ਲਗਾਇਆ ਗਿਆ। ਇਹ ਪੁਲਿਸ ਪ੍ਰਸ਼ਾਸਨ ਨੇ ਪਰਚਾ ਤਾਂ ਦਰਜ ਕਰ ਲਿਆ, ਪਰ ਜੋ ਆਰੋਪੀ ਨੇ ਉਹ ਵੀ ਇੱਕ ਪੁਲਿਸ ਮੁਲਾਜ਼ਮ ਦੱਸਿਆ ਜਾ ਰਿਹਾ ਹੈ, ਕਹਿੰਦੇ ਉਸ ਨੂੰ ਅਰੈਸਟ ਨਹੀਂ ਕੀਤਾ ਗਿਆ, ਗ੍ਰਿਫਤਾਰ ਨਹੀਂ ਕੀਤਾ ਗਿਆ, ਤਾਂ ਕਰਕੇ ਲੋਕਾਂ ਵੱਲੋਂ ਧਰਨਾ ਇਹ ਜਿਹੜਾ ਲਗਾਇਆ ਗਿਆ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਡੈੱਡ ਬੋਡੀਆਂ ਨੇ ਜਿਹੜੀਆਂ ਉਹ ਟਰਾਲੀ ਦੇ ਵਿੱਚ ਰੱਖੀਆਂ ਨੇ। ਤੁਸੀਂ ਤਸਵੀਰਾਂ ਦੇਖ ਰਹੇ ਹੋ। ਸੋ ਮੱਟੂ ਜੀ ਨੇ, ਉਹਨਾਂ ਨਾਲ ਗੱਲ ਕਰਾਂਗੇ।
ਲੱਖਾ ਸਿੰਘ, ਤੈਨੂੰ ਚੇਤਾਵਨੀ, ਤੈਨੂੰ ਭੱਜਣ ਨਹੀਂ ਦੇਵਾਂਗੇ। ਜਿੱਥੇ ਮਰਜ਼ੀ ਵਗ ਜੀ, ਭਾਵੇਂ ਪਤਾਲ ਦੇ ਵਗ ਜਾਂ ਆਕਾਸ਼ ਤੇ ਵਗ ਜੀ, ਪਰ ਤੈਨੂੰ ਭੱਜਣ ਨਹੀਂ ਦੇਵਾਂਗੇ।
ਜੀ।
ਕੁਛ ਦਿਨ ਕੁਝ ਜਾਂ ਕੁਛ ਘੰਟੇ ਬਾਕੀ ਹੋਣਗੇ ਜਦ ਤੂੰ ਇਲਾਕਾ ਪਿੱਛੇ ਨਹੀਂ ਹੋਵੇਗਾ। ਇਹ ਲੋਕਾਂ ਦੀ ਤਾਕਤ ਹੈ, ਤੈਨੂੰ ਲੋਕਾਂ ਦੀ ਤਾਕਤ ਬਾਰੇ ਪਤਾ ਨਹੀਂ।
ਸੋ ਮੱਟੂ ਜੀ ਪਹੁੰਚੇ ਨੇ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਕਿਸ ਤਰ੍ਹਾਂ ਦੇਖ ਰਹੇ ਹੋ ਜੀ ਇਸ ਘਟਨਾ ਨੂੰ? ਹਰ ਜਗ੍ਹਾ ਧਰਨੇ ਹੀ ਲਾਉਣੇ ਪੈਂਦੇ ਨੇ ਇਨਸਾਫ ਲੈਣ ਦੇ ਲਈ।
ਅ, Tiwana ਜੀ, ਪਹਿਲਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਹਮੇਸ਼ਾ ਜਿੱਥੇ ਕਿਤੇ ਬੇਇਨਸਾਫੀਆਂ ਹੁੰਦੀਆਂ ਨੇ ਉੱਥੇ ਤੁਸੀਂ ਖੜ੍ਹਦੇ ਹੋ। ਸੋ ਮੈਂ ਡਾਕਟਰ ਜਤਿੰਦਰ ਸਿੰਘ ਮੱਟੂ, ਅੱਜ ਅਸੀਂ ਹਲਕਾ ਸ਼ੁਤਰਾਣਾ ਦੇ ਪਿੰਡ ਨਿਆਲ ਦੇ ਵਿੱਚ ਹਾਂ। ਨਿਆਲ 'ਚ ਤਿੰਨ ਦਿਨ ਪਹਿਲਾਂ ਇੱਕ ਦਵਿੰਦਰ ਸਿੰਘ ਔਰ ਹਰਪ੍ਰੀਤ ਸਿੰਘ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਂਦਾ। ਉਹਦਾ ਰੀਜ਼ਨ ਸੀ ਕਿ ਉਹਨਾਂ ਦੇ ਉੱਤੇ ਉਸ ਟਰੱਕ, ਜਿਹੜਾ ਉਹ ਟਰੱਕ ਚਲਾਉਂਦੇ ਸੀ, ਉਹਦੇ ਮਾਲਕ ਨੇ ਚੋਰੀ ਦੇ ਬਹੁਤ ਵੱਡੇ ਇਲਜ਼ਾਮ ਲਾਏ ਕਿ ਸਾਡਾ ਸੱਠ ਪੈਂਹਠ ਹਜ਼ਾਰ ਰੁਪਈਆ ਇਹਨਾਂ ਨੇ ਚੋਰੀ ਕਰ ਲਿਆ, ਜਦ ਕਿ ਉਹਨਾਂ ਨੇ ਵੀਡੀਓ 'ਚ ਰੋ ਰੋ ਕੇ ਦੱਸਿਆ, ਕੁਰਲਾ ਕੇ ਦੱਸਿਆ ਕਿ ਅੱਜ ਤੱਕ ਅਸੀਂ ਐਦਾਂ ਜੇ ਕਿਰਤ ਕਰਨ ਵਾਲੇ ਲੋਕ ਆ, ਅਸੀਂ ਇਕੱਠੀ ਰਕਮ ਵੀ ਨਹੀਂ ਕਦੇ ਦੇਖੀ ਇੱਦਾਂ। ਵੀ ਉਹ ਨੀਂਦ ਦੇ ਵਿੱਚ ਸੀਗੇ ਜਦੋਂ ਬੰਗਲੌਰ ਸਮਾਨ ਸਮੂਨ ਲੈ ਕੇ ਗਏ, ਉਹ ਬੰਗਲੌਰ ਤੋਂ ਵਾਪਸ ਆਏ ਨੇ, ਸਮਾਨ ਲਾ ਕੇ ਆਏ ਨੇ, ਉਹਨਾਂ ਨੂੰ ਖੁਦ ਨਹੀਂ ਪਤਾ ਕਿ ਉਹਨਾਂ ਦੇ ਪੈਸੇ ਕਿੱਥੇ ਨਿਕਲ ਗਏ। ਸੋ ਇਹ ਮਾੜੇ ਸਿਸਟਮ ਨੇ ਔਰ ਇਹ ਜਲਾਦ ਲੋਕਾਂ ਨੇ, ਮੈਂ ਜਲਾਦ ਕਹੂੰਗਾ ਕਿਉਂਕਿ ਜਿਹੜਾ ਇੱਕ ਇਨਸਾਨ ਨੂੰ ਇਨਸਾਨ ਨਹੀਂ ਸਮਝ ਰਿਹਾ। ਪਹਿਲਾਂ ਤਾਂ ਇੱਥੇ ਪਾਲ ਜਿਹੜਾ ਵਰਕਸ਼ਾਪ ਤੇ ਲਿਆ ਕੇ ਉਹਨਾਂ ਨੂੰ ਕੁੱਟਿਆ ਮਾਰਿਆ ਜਾਂਦਾ, ਬਹੁਤ ਬੁਰੀ ਤਰ੍ਹਾਂ ਉਹਨਾਂ ਨਾਲ ਤਸ਼ੱਦਦ ਕੀਤਾ ਜਾਂਦਾ। ਫਿਰ ਮੈਂ ਸਮਝਦਾ ਕਿ ਜਦੋਂ ਕੋਈ ਇਮਾਨਦਾਰ ਬੰਦਾ ਹੋਵੇ ਨਾ, ਸ਼ਰੀਫ ਬੰਦਾ ਹੋਵੇ ਟਿਵਾਣਾ ਸਾਹਿਬ, ਜੇ ਤੇ ਤੁਸੀਂ ਮਾੜਾ ਮੋਟਾ ਕੋਈ ਇਦਾਂ ਦਾ ਆਰੋਪ ਲਾ ਦੋਗੇ ਗਲਤ ਬੇਬੁਨਿਆਦ, ਜਿਹੜੀ ਚੀਜ਼ ਉਹਨੇ ਨਾ ਕੀਤੀ ਹੋਵੇ, ਮੈਂ ਸਮਝਦਾ ਇਮਾਨਦਾਰ ਔਰ ਸ਼ਰੀਫ ਬੰਦਾ ਕਦੇ ਵੀ ਇਹ ਬਰਦਾਸ਼ਤ ਨਹੀਂ ਕਰਦਾ। ਉਹਨੇ ਵੀਡੀਓ 'ਚ ਰੋ ਰੋ ਕੇ ਦੱਸਿਆ ਕਿ ਮੈਂ ਦੋ ਦਿਨ ਹੋ ਗਏ ਜਿਹੜਾ ਘਰੋਂ ਬਾਹਰ ਨਹੀਂ ਨਿਕਲ ਰਿਹਾ, ਮੇਰਾ ਘਰੋਂ ਬਾਹਰ ਨਿਕਲਣਾ ਜਿਹੜਾ ਮੇਰਾ ਬਦਨਾਮੀ ਦਾ ਐਡਾ ਧੱਬਾ ਇਹਨਾਂ ਲੋਕਾਂ ਨੇ ਲਾਇਆ, ਲਖਵਿੰਦਰ ਨੇ ਲਾਇਆ, ਉਹਦੇ ਭਤੀਜੇ ਨੇ ਲਾਇਆ, ਦੇਸੇ ਨੇ ਲਾਇਆ, ਜਿਹੜੇ ਜਿਹੜੇ ਬੰਦੇ ਸ਼ਾਮਲ ਸੀਗੇ। ਤੇ ਉਹ ਦੋ ਬੰਦਿਆਂ ਦਾ ਚਲੇ ਜਾਣਾ ਬਹੁਤ ਵੱਡਾ ਦੁੱਖ ਹੈ ਹਲਕੇ ਸ਼ੁਤਰਾਣੇ ਲਈ, ਬਹੁਤ ਵੱਡਾ ਘਾਟਾ ਆ। ਔਰ ਇੱਥੋਂ ਦਾ ਜਿਹੜਾ ਤੰਤਰ ਹੈ, ਸਮਾਜਿਕ ਤੰਤਰ ਹੈ ਜਾਂ ਪੋਲੀਟੀਕਲ ਤੰਤਰ ਹੈ ਜਾਂ ਪ੍ਰਸ਼ਾਸਨਿਕ ਤੰਤਰ ਹੈ, ਉਹਦੀ ਢਿੱਲੀ ਕਾਰਵਾਈ ਇਹ ਦੇਖ ਲਓ ਕਿ ਤਿੰਨ ਦਿਨ ਹੋ ਗਏ ਜਿੱਦਣ ਦੀ ਵੀਡੀਓ ਪਾਈ ਹੈ, ਜਿੱਦਣ ਦੀ ਉਹਨਾਂ ਦੀ ਡੈਥ ਹੋਈ ਹੈ, ਉਸ ਦਿਨ ਤੋਂ ਲਗਾਤਾਰ ਅੱਜ ਤੀਜੇ ਦਿਨ ਬਾਅਦ ਮਤਲਬ ਐਮ ਐਲ ਏ ਵੀ ਆਇਆ ਸ਼ੁਤਰਾਣੇ ਹਲਕੇ ਦਾ ਕੁਲਵੰਤ ਸਿੰਘ, ਔਰ ਡੀ ਐਸ ਪੀ ਵੀ ਆਇਆ, ਔਰ ਹੋਰ ਉਹਨਾਂ ਦੇ ਸਾਥੀ ਵੀ ਆਏ ਨੇ, ਸਿਰਫ ਇਸ ਕਰਕੇ ਕਿ ਸਾਨੂੰ ਸਮਾਂ ਦਿਓ ਜੀ। ਸਮਾਂ ਕਾਹਦਾ ਦਈਏ? ਸਮਾਂ ਤਿੰਨ ਦਿਨ ਹੋ ਗਏ ਲਗਾਤਾਰ ਆ ਲਾਸ਼ਾਂ ਇੱਥੇ ਪਈਆਂ ਨੇ। ਕਿਸੇ ਨੂੰ ਸ਼ੌਕ ਹੈ ਟਿਵਾਣਾ ਸਾਹਿਬ ਕਿ ਮਿੱਟੀ ਨੂੰ ਰੋਲ ਲਈਏ ਇੱਥੇ ਸੜਕਾਂ ਤੇ ਰੱਖ ਕੇ? ਸਾਨੂੰ ਕੋਈ ਸ਼ੌਕ ਹੈ ਕਿ ਆਹ ਰਾਹਗੀਰਾਂ ਨੂੰ ਪਰੇਸ਼ਾਨ ਕਰੀਏ? ਕਿਉਂਕਿ ਕਿਸੇ ਇੱਕ ਪਰਿਵਾਰ ਦਾ ਘਰ ਉੱਜੜ ਗਿਆ, ਕਿਸੇ ਦੇ ਦੋ ਕਮਾਉਣ ਵਾਲੇ ਪੁੱਤ ਉੱਜੜ ਗਏ, ਜਿਹੜੇ ਅੱਠ ਸੱਤ ਅੱਠ ਹਜ਼ਾਰ ਰੁਪਏ ਤੇ ਲੱਗ ਕੇ ਪੂਰੇ ਪਰਿਵਾਰ ਦਾ ਗੁਜ਼ਾਰਾ ਬਸ਼ਰ ਕਰ ਰਹੇ ਸੀਗੇ।
ਸੋ ਨਾ ਉਰੇ ਐਸਡੀਐਮ ਆਇਆ, ਨਾ ਉਰੇ ਡੀਐਸਪੀ ਆਇਆ ਇਸ ਤੋਂ ਪਹਿਲਾਂ, ਅੱਜ ਧਰਨੇ ਤੋਂ ਪਹਿਲਾਂ ਨਾ ਉਰੇ ਤਹਿਸੀਲਦਾਰ ਆਇਆ, ਨਾ ਉਰੇ ਨਾਇਬ ਤਹਿਸੀਲਦਾਰ ਆਇਆ, ਨਾ ਉਰੇ ਕੋਈ ਬੀਡੀਓ ਆਇਆ। ਮਤਲਬ ਕਿੱਡਾ ਤੰਤਰ ਹੈ ਇਸ ਡੈਮੋਕ੍ਰੇਸੀ ਦਾ, ਇਸ ਰਾਜਨੀਤੀ ਦਾ, ਕਿ ਪਰਿਵਾਰ ਕੋਲ ਨਾ ਤਾਂ ਐਮਐਲਏ ਪਹੁੰਚਿਆ ਅੱਜ ਤੱਕ, ਨਾ ਉਹਨਾਂ ਦਾ ਕੋਈ ਸਾਥੀ ਪਹੁੰਚਿਆ। ਸਿਰਫ ਅੱਜ ਆਏ ਨੇ ਜਦੋਂ ਇਹ ਪਤਾ ਲੱਗ ਗਿਆ Tiwana ਸਾਹਿਬ ਕਿ ਲੋਕਾਂ ਦੇ ਵਿੱਚ ਗੁੱਸਾ ਆ ਔਰ ਅੱਜ ਲੋਕ ਆਪਣਾ ਗੁੱਸਾ ਜ਼ਾਹਰ ਕਰਨਗੇ, ਅੱਜ ਇੱਥੇ ਧਰਨਾ ਪ੍ਰਦਰਸ਼ਨ ਲਾਉਣਗੇ। ਸੋ ਤਾਂ ਕਰਕੇ ਉਹਨੂੰ ਧਰਨਾ ਪ੍ਰਦਰਸ਼ਨ ਨਾ ਲੱਗੇ, ਇਸ ਕਰਕੇ ਮਿੱਠੀਆਂ ਮਿੱਠੀਆਂ ਗੋਲੀਆਂ ਦੇਣ ਆਇਆ ਸੀ ਐਮਐਲਏ, ਮਿੱਠੀਆਂ ਮਿੱਠੀਆਂ ਗੋਲੀਆਂ ਦੇਣ ਆਇਆ ਸੀ ਇੱਥੋਂ ਦਾ ਪੁਲਿਸ ਪ੍ਰਸ਼ਾਸਨ। ਲੇਕਿਨ ਜਿਹੜਾ ਜਿਹਦੇ ਪਰਿਵਾਰ ਦੇ ਦੋ ਜੀ ਚਲੇ ਗਏ, ਅੱਜ ਜੇ ਥੋੜੀ ਚੁੰਡੀ ਵੀ ਵੱਢਦਾ ਨਾ, ਉਹ ਵੀ ਆਪਾਂ ਨੂੰ ਬੜੀ ਲੱਗਦੀ ਹੈ ਵੀ ਹਾਂ ਕਿਸੇ ਦੇ ਚੁੰਡੀ ਵੱਢੀ ਗਈ, ਲੇਕਿਨ ਉਹ ਮੌਤ ਨੂੰ ਗਲ ਲਾਇਆ ਕਿਸੇ ਨੇ, ਤੇ ਮੌਤ ਨੂੰ ਇਦਾਂ ਨਹੀਂ ਕੋਈ ਗਲ ਲਾਉਂਦਾ ਹੁੰਦਾ। ਪਤਾ ਨਹੀਂ ਕਿੰਨਾ ਕੱਕਿਆ, ਕਿੰਨਾ ਕੁ ਥੱਕਿਆ, ਕਿੰਨਾ ਕੁ ਟੁੱਟਿਆ ਹੋਊਗਾ ਬੰਦਾ ਉਹ, ਕਿੰਨਾ ਕੁ ਰੋਇਆ ਹੋਊਗਾ। ਕਿਉਂਕਿ ਅੱਜ ਕੌਣ ਜਾਂਦਾ ਇਸ ਦੁਨੀਆ ਤੋਂ ਯਾਰ, ਜਿਹਦਾ ਪਰਿਵਾਰ ਹੋਵੇ, ਜਿਹਦਾ ਘਰ ਹੋਵੇ, ਜਿਹਦੇ ਬੱਚੇ ਹੋਣ, ਜਿਹਦੀ ਘਰ ਵਾਲੀ ਹੋਵੇ, ਜਿਹਦੇ ਮਾਪੇ ਹੋਣ, ਜਿਹਦਾ ਭੈਣ ਭਾਈ ਹੋਵੇ। ਕੌਣ ਇਸ ਦੁਨੀਆ ਨੂੰ ਛੱਡਣ ਨੂੰ ਕਿਸੇ ਦਾ ਜੀ ਕਰਦਾ? ਕਿੰਨੀ ਮਜਬੂਰੀ 'ਚ ਗਿਆ ਹੋਊਗਾ। ਇਹ ਮਜਬੂਰੀ ਪੈਦਾ ਕੀਤੀ ਹੈ ਇੱਥੋਂ ਦੇ ਜੱਲਾਦਾਂ ਨੇ। ਜਿਹੜਾ ਕੋਈ ਪੁਲਿਸ ਵਾਲਾ ਸੀਗਾ ਹਰਿਆਊ ਪਿੰਡ ਦਾ, ਜਿਹਦਾ ਟਰੱਕ ਸੀਗਾ, ਜਿਹਨੇ ਉਹਨੂੰ ਮਰਨ ਦੇ ਲਈ ਉਕਸਾਇਆ। ਉਲਟਾ ਜਿਵੇਂ ਉਹ ਵੀਡੀਓ 'ਚ ਕਹਿ ਰਿਹਾ ਕਿ ਸਾਨੂੰ ਚਿੱਟੇ ਦੇ ਪਰਚੇ ਪਾਉਣ ਦੀਆਂ ਧਮਕੀਆਂ ਦਿੱਤੀਆਂ ਸੀ। ਉਹ ਕਹਿੰਦਾ ਭਰਾਵਾ ਸਾਡੇ ਤੋਂ ਚਿੱਟੇ ਵਾਲਾ ਕੇਸ ਤਾਂ ਲੜਿਆ ਨਹੀਂ ਜਾਣਾ। ਉਹਦਾ ਸੱਠ ਹਜ਼ਾਰ ਰੁਪਈਆ ਵੀ ਉਹਦੇ ਕਿਸੇ ਰਿਸ਼ਤੇਦਾਰ ਨੇ ਓਟਤਾ ਸੀ ਵੀ ਭਾਈ ਚਲ ਝੂਠਾ ਸੱਚਾ ਜੋ ਵੀ ਅਸੀਂ ਦਵਾਂਗੇ ਯਾਰ। ਪਰ ਉਹ ਕਹਿੰਦਾ ਦਵਾਂਗੇ ਕਿੱਥੋਂ, ਸਾਡੀ ਤਾਂ ਪੰਜ ਹਜ਼ਾਰ, ਛੇ ਹਜ਼ਾਰ, ਸੱਤ ਹਜ਼ਾਰ ਰੁਪਈਆ ਤਨਖਾਹ ਹੈ ਯਾਰ ਵੀ।
ਜੀ।
ਇਸ ਕਰਕੇ ਉਹਨਾਂ ਨੇ ਮੌਤ ਨੂੰ ਗਲ ਲਾਇਆ, ਕਿਉਂਕਿ ਉਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਆ, ਅਸੀਂ ਵੀ ਦੇਖੀ ਆ, ਸਾਰੇ ਪੰਜਾਬ ਨੇ ਦੇਖੀ ਆ, ਪੂਰੀ ਦੁਨੀਆ ਨੇ ਦੇਖੀ ਆ ਕਿ ਕਿਵੇਂ ਦੋ ਬੇਬਸ ਲੋਕ ਇਸ ਸਿਸਟਮ ਦੀ ਭੇਂਟ ਚੜ੍ਹ ਗਏ, ਇਸ ਮਾੜੇ ਸਿਸਟਮ ਦੀ ਭੇਂਟ ਚੜ੍ਹ ਗਏ। ਲੇਕਿਨ ਪੁਲਿਸ ਜਿਹੜੀ ਅੱਜ ਮੈਂ ਸਮਝਦਾ ਐਡਾ ਟੈਕਨੀਕਲ ਯੁੱਗ ਹੈ, ਇਹਨਾਂ ਕੋਲ ਇੰਟੈਲੀਜੈਂਸ ਇਹਨਾਂ ਕੋਲ ਹੈ, ਸੀ I D ਇਹਨਾਂ ਕੋਲ ਹੈ, ਸਪੈਸ਼ਲ ਫੋਰਸਿਸ ਇਹਨਾਂ ਕੋਲ ਨੇ Tiwana ਸਾਹਿਬ, ਤਾਂ ਕੀ ਅੱਜ ਕੱਲ੍ਹ ਮੋਬਾਈਲ ਮਿੰਟਾਂ 'ਚ ਦੀ ਟਰੇਸ ਹੋ ਜਾਂਦੇ ਨੇ। ਜਿਹੜੇ ਦੋਸ਼ੀ ਨੇ ਉਹ ਵੀ ਮੁਲਾਜ਼ਮ ਨੇ, ਉਹ ਮੁਲਾਜ਼ਮ ਹੈ ਮੇਨ ਬੰਦਾ ਜਿਹਦਾ ਟਰੱਕ ਹੈ। ਕੀ ਮੁਲਾਜ਼ਮ ਨੂੰ ਫੜਨਾ ਔਖਾ ਆ? ਕਿੱਥੇ ਗਿਆ? ਮੰਨ ਲਾ ਸਿਮ ਕੱਢ ਕੇ ਸਿੱਟਦਾ ਉਹਨੇ, ਉਹਦਾ ਈ ਐਮ I number ਦਾ ਹੋਊਗਾ ਯਾਰ ਮੋਬਾਈਲ 'ਚ। ਅੱਜ ਕੱਲ੍ਹ ਇੱਕ ਮਿੰਟ 'ਚ ਪਾਓਗੇ ਪਤਾ ਲੱਗ ਜੂ ਉੱਥੇ ਬੈਠਿਆ ਬੰਦਾ, ਉੱਥੇ ਫੋਨ ਇਹਦਾ।
ਜੀ।
ਤੇ ਜਦੋਂ ਤੱਕ ਤੁਸੀਂ ਸਖਤਾਈ ਨਹੀਂ ਕਰਦੇ, ਜਦੋਂ ਤੱਕ ਦੋਸ਼ੀਆਂ ਨੂੰ ਨਹੀਂ ਫੜਦੇ, ਤਾਂ ਫਿਰ ਕਦੋਂ ਕਿਸ ਤਰ੍ਹਾਂ ਇਨਸਾਫ ਮਿਲੂਗਾ? ਅੱਜ ਅਸੀਂ ਇੱਥੇ ਇਨਸਾਫ ਲੈਣ ਦੇ ਲਈ ਆ, ਜਦੋਂ ਤੱਕ ਜਿਹੜੇ ਉਹ ਦਰਿੰਦੇ ਨੇ, ਜਿਹੜੇ ਜੱਲਾਦ ਨੇ, ਜਿਨ੍ਹਾਂ ਨੇ ਸਾਡੇ ਦਵਿੰਦਰ ਨੂੰ ਮਾਰਿਆ, ਜਿਨ੍ਹਾਂ ਨੇ ਸਾਡੇ ਹਰਪ੍ਰੀਤ ਨੂੰ ਮਾਰਿਆ, ਜਿਨ੍ਹਾਂ ਨੇ ਇੱਕ ਇੱਕ ਦੋ ਬੰਦੇ ਨਹੀਂ ਮਾਰੇ, ਉਹਨਾਂ ਨੇ ਪੂਰਾ ਮਜ਼ਦੂਰ ਪਰਿਵਾਰ ਮੌਤ ਦੇ ਘਾਟ ਉਤਾਰਤਾ, ਕਿਉਂਕਿ ਉਹ ਵਿਚਾਰੀ ਉਹਨਾਂ ਦੀ ਘਰ ਵਾਲੀ, ਉਹਨਾਂ ਦੇ ਬੱਚੇ ਹੁਣ ਕਿੱਥੋਂ ਕਮਾ ਕੇ ਖਾਣਗੇ? ਸੋ ਸਾਡੀ ਇਸ ਮਾੜੇ ਸਿਸਟਮ ਤੋਂ ਮੰਗ ਹੈ, ਜਿਹੜੇ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਆ, ਆਮ ਘਰਾਂ ਦੇ ਐਮਐਲਏ ਬਣ ਗਏ, ਹਲਕੇ ਸ਼ਤਰਾਣੇ ਦੇ ਐਮਐਲਏ ਬਣ ਗਏ ਜੀ, ਇੱਥੋਂ ਦੇ ਵਸਨੀਕ ਐਮਐਲਏ ਬਣ ਗਏ, ਕਿੱਥੇ ਆ ਉਰੇ ਐਮਐਲਏ? ਕਿੱਥੇ ਆ ਉਹਦਾ ਸਿਸਟਮ? ਕਿੱਥੇ ਆ ਉਹਦਾ ਰਾਜਨੀਤਿਕ ਕੋਈ ਬੰਦਾ? ਦਿਖਾਓ ਕਿੱਥੇ ਐਮਐਲਏ?
ਜੀ।
ਆਮ ਘਰਾਂ ਦੇ ਲੋਕ ਲੋਕ ਹੁੰਦੇ ਜੇ ਤਾਂ ਉਹ ਇੱਥੇ ਆ ਕੇ ਬੈਠਦੇ ਵੀ ਭਾਈ ਸਾਨੂੰ ਵੀ ਦੁੱਖ ਹੈ, ਲਓ ਅਸੀਂ ਆਪਣੀ ਪੁਲਿਸ ਨੂੰ ਥੋੜ੍ਹਾ ਜਿਹਾ ਸਖਤ ਕਰਦੇ ਹਾਂ। ਹਜੇ ਵੀ ਸਮਾਂ ਮੰਗ ਰਹੇ ਨੇ ਕਿ ਸਾਨੂੰ ਸ਼ਾਮ ਤੱਕ ਦਾ ਸਮਾਂ ਦੇ ਦਿਓ।
ਜੀ।
ਕੋਈ ਸਮਾਂ ਸੁਮਾ ਨਹੀਂ ਮਿਲਣਾ। ਇਹ ਅੱਕੇ ਥੱਕੇ ਟੁੱਟੇ ਹੋਏ ਲੋਕ ਨੇ। ਆ ਉਹਨਾਂ ਦਾ ਪਿਤਾ ਖੜਿਆ ਦਵਿੰਦਰ ਦਾ, ਮਲਕੀਤ ਜੀ, ਹੈਨਾ, ਕਿੰਨਾ ਰੋਏ ਹੋਣੇ, ਕਿੰਨਾ ਕੁਰਲਾਏ ਹੋਣੇ। ਇਹਨਾਂ ਨੇ ਆਪਣਾ ਧੀ ਪੁੱਤ ਪਾਲਿਆ, ਜੰਮਿਆ ਕਰਿਆ, ਇਸ ਕਾਬਲ ਬਣਾਇਆ ਕਿ ਚਲਾ ਘਰ ਦਾ ਰੁਜ਼ਗਾਰ ਚੱਲ ਰਿਹਾ, ਜੋ ਦੁਨੀਆ ਤੇ ਨਹੀਂ ਹੈਗਾ। ਸਾਨੂੰ ਬਹੁਤ ਦੁੱਖ ਹੈ, ਅਸੀਂ ਪਰਿਵਾਰ ਦੇ ਨਾਲ ਆ। ਜਦੋਂ ਤੱਕ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਦੋਸ਼ੀਆਂ ਤੋਂ ਮੁਆਵਜ਼ਾ ਜਿਹੜਾ ਸਰਕਾਰ ਉਹਨੂੰ ਦਿੰਦੀ ਨਹੀਂ ਕੋਈ, ਸਾਡੀ ਮੰਗ ਹੈ ਕਿ ਇਸ ਪਰਿਵਾਰ ਦੀ ਬਾਂਹ ਫੜੀ ਜਾਵੇ ਯਾਰ, ਕਿਉਂਕਿ ਉਹ ਦੋ ਕਮਾਉਣ ਵਾਲੇ ਸੱਤ ਅੱਠ ਹਜ਼ਾਰ ਅੱਜ ਦੀ ਡੇਟ 'ਚ ਸੱਤਰ ਰੁਪਏ ਕਿਲੋ ਦੁੱਧ ਹੈ ਯਾਰ Tiwana ਸਾਹਿਬ, ਤੂੰ ਸੋਚ ਜੇ ਕਿਲੋ ਦੁੱਧ ਵੀ ਲੈਂਦਾ ਉਹ ਕਿੰਨੇ ਦਾ ਹੋ ਗਿਆ?
ਜੀ।
ਉਹ ਸੱਤ ਹਜ਼ਾਰ ਕਮਾਉਣ ਵਾਲਾ ਕਿਵੇਂ ਗੁਜ਼ਾਰਾ ਕਰਦਾ ਹੋਊਗਾ?
ਹੂੰ
ਕੀ ਉਹਦੀ ਖੁਰਾਕ ਹੋਊਗੀ? ਕਿੰਨਾ ਕੁ ਸੌਂਦਾ ਹੋਊਗਾ? ਕਿੰਨਾ ਕੁ ਖਾਂਦਾ ਹੋਊਗਾ? ਤੇ ਪਰਿਵਾਰ ਨੂੰ ਕਿਵੇਂ ਪਾਲਦਾ ਹੋਊਗਾ? ਸੋ ਅੱਤ ਦੀ ਗਰੀਬੀ ਹੈ, ਪਰਿਵਾਰ ਕਿਰਤੀ ਪਰਿਵਾਰ ਹੈ। ਸਾਡੀ ਸਰਕਾਰ ਨੂੰ, ਭਗਵੰਤ ਮਾਨ ਨੂੰ, ਜਿਹੜਾ ਕਹਿੰਦਾ ਅਸੀਂ ਹਰਾ ਪੈਨ ਚਲਾਉਣਾ ਗਰੀਬਾਂ ਲਈ, ਉਹ ਮਾੜਾ ਮੋਟਾ ਇੱਧਰ ਵੀ ਇੱਧਰ ਵੀ ਚਲਾ ਦੇਣਾ ਗਰੀਬਾਂ ਲਈ। ਸਾਢੇ ਤਿੰਨ ਸਾਲ ਬੀਤ ਗਏ, ਕਦੇ ਚੰਨੀ ਦੇ ਮਗਰ ਭੱਜ ਲੈਂਦਾ, ਕਦੇ ਬਾਜਵੇ ਦੇ ਮਗਰ ਭੱਜ ਲੈਂਦਾ, ਕਦੇ ਖਹਿਰੇ ਦੇ ਮਗਰ ਭੱਜ ਲੈਂਦਾ, ਤਾਂ ਇਹਨਾਂ ਦੀ ਬਾਂਹ ਕੌਣ ਫੜੂਗਾ ਯਾਰ ਆ ਕੇ?
ਹੂੰ
ਸਿਸਟਮ ਤੁਸੀਂ ਫੁੱਦੂ ਬਣਾਇਆ ਲੋਕਾਂ ਦਾ ਯਾਰ। ਐਡੇ ਐਡੇ ਸਬਜ਼ ਬਾਗ ਦਿਖਾ ਕੇ ਤੁਸੀਂ ਕਹਿਤਾ ਕਿ ਅਸੀਂ ਆਹ ਕਰਾਂਗੇ, ਵਾਹ ਕਰਾਂਗੇ। ਅੱਜ ਤੁਸੀਂ ਉੱਥੇ ਬੈਠ ਕੇ ਆਪਣੇ ਰੂਮ ਦੇ ਵਿੱਚ ਕਰਦੇ ਹੋ ਜੀ ਅੱਜ ਅਸੀਂ ਫਲਾਣਾ ਫੜ ਲਿਆ ਜੀ, ਅੱਜ ਅਸੀਂ ਢਮਕਾਣਾ ਫੜ ਲਿਆ ਜੀ। ਫੜੋ ਜਿਹੜੇ ਦੋਸ਼ੀ ਨੇ ਫੜੋ, ਲੇਕਿਨ ਆਹ ਗਰੀਬਾਂ ਦੀ ਸਾਰ ਵੀ ਤਾਂ ਲੈਣੀ ਹੈ। ਇਹਨਾਂ ਲਈ ਥੋੜਾ ਪੈਨ ਕਦੋਂ ਚੱਲੂਗਾ? ਸੋ ਅਸੀਂ ਜਦੋਂ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਜਾਂਦਾ, ਬਾਈ Tiwana ਸਾਹਿਬ, ਅਸੀਂ ਇੱਥੇ ਹੀ ਬੈਠਾਂਗੇ ਔਰ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਸਾਨੂੰ ਜ਼ਿਆਦਾ ਸਮਾਂ, ਕਿਉਂਕਿ ਉਹ ਮਿੱਟੀ ਹੈ, ਮਰ ਚੁੱਕੇ ਨੇ, ਉਹਨਾਂ ਦੀ ਮਿੱਟੀ ਇੱਥੇ ਨਾ ਰੋਲੀ ਜਾਵੇ। ਆਪਣੇ ਸਿਸਟਮ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦਾ ਪਟਿਆਲਾ ਪ੍ਰਸ਼ਾਸਨ ਨੂੰ, ਐਸਐਸਪੀ ਪਟਿਆਲਾ ਨੂੰ, ਡੀਐਸਪੀ ਪਾਤੜਾਂ ਨੂੰ ਕਿ ਇਹ ਸਿਸਟਮ ਨੂੰ ਥੋੜ੍ਹੀ ਜਿਹੀ ਚਾਬੀ ਦਿਓ ਔਰ ਦੋਸ਼ੀਆਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਕਰੋ ਤਾਂ ਕਿ ਪਰਿਵਾਰ ਦੇ ਹੰਝੂ ਪੂੰਝੇ ਜਾ ਸਕਣ।
ਜੀ, ਧੰਨਵਾਦ ਜੀ। ਹਾਂਜੀ ਬਾਪੂ ਜੀ, ਕੀ ਨਾਮ ਹੈ ਜੀ?
ਮਲਕੀਤ ਸਿੰਘ ਹੈ ਜੀ।
ਮਲਕੀਤ ਸਿੰਘ ਜੀ, ਕਿਸ ਤਰ੍ਹਾਂ ਵਾਪਰਿਆ ਜੀ ਇਹ ਭਾਣਾ? ਕਹਿੰਦੇ ਜੀ ਬੜਾ ਕੁੱਟਮਾਰ ਹੋਈ ਪੁੱਤ ਦੇ ਨਾਲ।
ਹਾਂਜੀ,
ਹੂੰ
ਇਹਨਾਂ ਨੇ ਜਿੱਦਣ ਟਰੱਕ ਤੇ ਗਏ ਨੇ, ਮੈਨੂੰ ਇਹ ਕਹਿਣ ਲੱਗੇ ਵੀ ਪੁਲਿਸ ਮੁਲਾਜ਼ਮ ਦਾ ਟਰੱਕ ਹੈ।
ਜੀ। ਹੂੰ
ਮੈਂ ਆਪਣੇ ਮਨ ਵਿੱਚ ਸੋਚਿਆ ਵੀ ਪੁਲਿਸ ਮੁਲਾਜ਼ਮ ਦਾ ਗੱਡੀ ਰੱਖ ਹੀ ਨਹੀਂ ਸਕਦਾ, ਵੀ ਜਿਹੜਾ ਇਹ ਕੋਈ ਗਲਤ ਕੰਮ ਨਾ ਹੋ ਜੇ, ਪਰ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਦੀ ਪੀੜ੍ਹੀ ਕੋਈ ਗੱਲ ਮੰਨਦੀ ਤਾਂ ਹੁੰਦੀ ਨਹੀਂ ਜੀ।
ਹੂੰ ਹੂੰ ਹੂੰ
ਚਲੋ ਮੈਂ ਕਿਹਾ ਚੰਗਾ ਭਾਈ, ਰੋਜੀ ਰੋਟੀ ਤੁਸੀਂ ਕਮਾਓ। ਇੱਥੋਂ ਬੰਗਲੌਰ ਭਰ ਕੇ ਲੈ ਗਏ ਟਰੱਕ ਜੀ।
ਜੀ।
ਉਹ ਕੰਪਨੀ ਵਾਲਿਆਂ ਨੇ ਭਾੜਾ ਨਹੀਂ ਪਾਇਆ, ਦੋ ਦਿਨ ਪਿੰਡ ਖੜੇ ਰਹੇ, ਤੀਜੇ ਦਿਨ ਭਾੜਾ ਪਿਆ, ਇਹ ਬੰਗਲੌਰ ਗਏ। ਬੰਗਲੌਰੋਂ ਵਾਪਸ ਗੰਢੇ ਭਰ ਕੇ ਲਿਆਏ ਨੇ, ਹੁਸ਼ਿਆਰਪੁਰ ਖਾਲੀ ਕੀਤੀ ਹੈ।
ਹੂੰ
ਹੁਸ਼ਿਆਰਪੁਰ ਖਾਲੀ ਕਰਕੇ ਉੱਥੋਂ ਉਹਨਾਂ ਨੂੰ ਪਹਿਲਾਂ ਇੱਕ ਪਾਰਟੀ ਨੇ ਵੀਹ ਹਜ਼ਾਰ ਭਾੜਾ ਦੇਤਾ, ਉਹ ਮਾਲਕ ਦੇ ਅਕਾਊਂਟ 'ਚ ਪਾਤਾ।
ਠੀਕ ਹੈ ਜੀ।
ਪੈਂਹਠ ਹਜ਼ਾਰ ਪੰਜ ਸੌ ਰੁਪਈਆ ਉਹਨਾਂ ਨੂੰ ਬਾਅਦ 'ਚ ਸਾਢੇ ਅੱਠ ਵਜੇ ਮਿਲਿਆ। ਥੱਕੇ ਟੁੱਟੇ ਤੇ ਉਹਨਾਂ ਨੇ ਸੋਚਿਆ ਵੀ ਚੱਲ ਕਿੱਧਰ ਜਾਊਗਾ, ਸਵੇਰੇ ਪਾ ਦਾਂਗੇ ਅਕਾਊਂਟ 'ਚ। ਹੁਸ਼ਿਆਰਪੁਰੋਂ ਚੱਲ ਕੇ ਫਗਵਾੜੇ ਆ ਕੇ ਨਹਾਤੇ ਨੂਤੇ ਨੇ, ਚਾਹ ਪਾਣੀ ਪੀਤਾ, ਰੋਟੀ ਪਾਣੀ ਖਾਧਾ, ਟਰਾਂਸਪੋਰਟ 'ਚ ਗੱਡੀ ਲਾ ਕੇ ਸੌਂ ਗਏ ਨੇ। ਪਤਾ ਨਹੀਂ ਕੀ ਉਹਨਾਂ ਨੂੰ ਸਪਰੇਅ ਸਪਰੂ ਸੰਘਾਈ ਆ, ਪਤਾ ਨਹੀਂ ਕੀ ਕਰਿਆ। ਉਹ ਕਹਿੰਦੇ ਸਾਨੂੰ ਕੋਈ ਹੋਸ਼ ਵਾਸ ਨਹੀਂ ਰਿਹਾ, ਸਾਡੇ ਪੈਸੇ ਕੱਢ ਕੇ ਚੋਰੀ ਕਰਕੇ ਲੈ ਗਿਆ। ਇਸ ਮਾਲਕ ਨੇ ਕਿਹਾ ਵੀ ਤੂੰ ਗੱਡੀ ਲੈ ਕੇ ਖਾਲੀ ਆ ਜਾ। ਉਹ ਗੱਡੀ ਖਾਲੀ ਲੈ ਕੇ ਆ, ਪਾਲ ਮੋਟਰ ਗੈਰਜ ਨੇ ਬੁਲਾ ਲਿਆ, ਉਹਦਾ ਉਹਦੀ ਜ਼ਿੰਮੇਵਾਰੀ ਸੀ ਇਹਨਾਂ ਦੇ ਰਖਾਉਣ ਦੀ। ਉੱਥੇ ਉਹਨਾਂ ਨੇ ਆਇਆਂ ਨੂੰ ਕੁਛ ਨਹੀਂ ਪੁੱਛਿਆ, ਪਹਿਲਾਂ ਉਹਨਾਂ ਦੀ ਕੁੱਟਮਾਰ ਕੀਤੀ ਹੈ।
ਅੱਛਾ ਜੀ।
ਹਾਂ, ਉਹ ਕਹਿੰਦੇ ਸਾਡੇ ਚੋਰ ਆ, ਸਾਡਾ ਪੈਂਹਠ ਹਜ਼ਾਰ ਰੁਪਈਆ ਦਿਓ। ਪਹਿਲਾਂ ਹੋਰ ਕੋਈ ਗੱਲ ਨਹੀਂ ਕੀਤੀ ਉਹਨਾਂ ਨੇ, ਬਸ ਇਹਨਾਂ ਦੀ ਕੁੱਟਮਾਰੀ ਕੀਤੀ ਹੈ। ਕੁੱਟਮਾਰ ਕਰਦੇ ਕਰਦੇ ਕਦੇ ਇੱਕ ਨੂੰ ਲੈ ਜਾਣ ਕਰ, ਦੂਜੇ ਨੂੰ ਲੈ ਜਾ ਕਰਨ। ਬਾਅਦ 'ਚ ਇੱਕ ਬੰਦੇ ਨੇ ਪੁੱਛ ਲਿਆ ਦਵਿੰਦਰ ਨੂੰ, ਮੇਰੇ ਬੇਟੇ ਨੂੰ, ਵੀ ਤੇਰਾ ਪਿੰਡ ਕਿਹੜਾ ਹੈ? ਕਹਿੰਦਾ ਮੇਰਾ ਪਿੰਡ ਨਿਆਲ ਹੈ। ਕਹਿੰਦਾ ਨਿਆਲ ਕਿਸੇ ਨੂੰ ਜਾਣਦਾ? ਕਹਿੰਦਾ ਮੈਂ, ਮੇਰਾ ਚਾਚਾ ਰਾਂਝਾ ਹੈ, ਯੂਨੀਅਨ 'ਚ ਗੱਡੀ ਹੈ, ਮੇਰਾ ਚਾਚਾ ਕਾਲਾ ਹੈ, ਛੋਟੇ ਭਾਈ ਨੇ ਮੇਰੇ, ਵੀ ਉਹ ਸਾਡੇ, ਮੈਂ ਉਹਨਾਂ 'ਚੋਂ ਉਸ ਪਰਿਵਾਰ 'ਚੋਂ ਆ। ਉਹਨਾਂ ਨੇ ਜੀ ਫਿਰ ਉਹ ਬੰਦਾ ਕਹਿੰਦਾ ਵੀ ਹੁਣ ਬੱਸ ਕਰੋ, ਵੀ ਉਹਨਾਂ ਦੇ ਪਰਿਵਾਰ ਨੂੰ ਬੁਲਾ ਲਓ। ਫਿਰ ਮੇਰੇ ਬੇਟੇ ਨੇ ਬੁਲਾਇਆ ਮੇਰੇ ਭਰਾ ਨੂੰ। ਉਹ ਫਿਰ ਕਹਿੰਦੇ ਵੀ ਵੀ ਤੁਹਾਡੇ ਦਸ ਦਿਨਾਂ ਨੂੰ, ਇਹ ਕਹਿੰਦੇ ਵੀ ਅਸੀਂ ਮਸ਼ੀਨ 'ਤੇ ਜਾਵਾਂਗੇ, ਦਸ ਦਿਨਾਂ ਨੂੰ ਤੁਹਾਡੇ ਪੈਸੇ ਲੈ ਦਾਂਗੇ।
ਟਾਈਮ ਲੈ ਲਿਆ ਜੀ।
ਹਾਂ, ਟਾਈਮ ਲੈ ਲਿਆ। ਉੱਥੋਂ ਆ ਗਏ, ਆ ਕੇ ਸ਼ਾਮ ਨੂੰ ਮੈਨੂੰ ਮਿਲੇ ਨੇ। ਮੈਂ ਹੱਥ 'ਤੇ ਸੱਟ ਲੱਗੀ ਹੋਈ ਆ। ਮੈਂ ਕੀ ਹੋ ਗਿਆ? ਕਹਿੰਦਾ ਕੁੱਟਿਆ ਉਹਨਾਂ ਨੇ ਸਾਨੂੰ। ਮੈਂ ਚੱਲ ਤੈਨੂੰ ਦਾਖਲ ਕਰਾ ਦਿੰਦੇ ਆ। ਉਹ ਕਹਿੰਦਾ ਨਾ, ਉਹਦਾ ਚਿੱਟੇ ਦਾ ਪਰਚਾ ਪਵਾ ਦੂ, ਪੁਲਿਸ ਵਾਲਾ ਬੰਦਾ ਹੈ, ਵੀ ਮੇਰਾ ਤਾਂ ਅਸੀਂ ਨਹੀਂ। ਦੂਜੇ ਦਿਨ ਵੀ ਕਿਹਾ ਮੈਂ, ਦੂਜੇ ਦਿਨ ਸੰਗਰੂਰ ਸਾਰੇ ਜਥੇਬੰਦੀਆਂ ਦਾ ਪ੍ਰੋਗਰਾਮ ਸੀ, ਮੈਂ ਉੱਥੇ ਚਲਾ ਗਿਆ। ਮੈਨੂੰ ਦਾ ਫੋਨ ਗਿਆ ਉੱਥੇ ਵੀ ਗੇਜੇ ਨੇ ਸੁਸਾਈਡ ਕਰ ਲਿਆ। ਇਹ ਉਹਦਾ ਜੀ ਉਹਦੀ ਲਖਵਿੰਦਰ ਲੱਖੇ ਦੀ ਤੋਂ ਸਤਾਇਆ ਹੋਇਆ ਇੱਕ ਕੋਈ ਦੇਸ਼ ਹੈ, ਉਹਦਾ ਸਤਾਇਆ ਹੋਇਆ ਇਹਨਾਂ ਨੇ ਸੁਸਾਈਡ ਕਰ ਲਿਆ।
ਕੀ ਮੰਗ ਕੀ ਕਰਦੇ ਹੋ ਜੀ?
ਮੰਗ ਅਸੀਂ ਕਰਦੇ ਹਾਂ ਵੀ ਸਾਡੇ ਸਾਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਮਿਲਣੀਆਂ। ਸਾਡਾ ਜਿਹੜੇ ਦੋ ਬੱਚੇ ਨੇ ਉਹਨਾਂ ਲਈ ਪਰਿਵਾਰ ਵਾਸਤੇ ਕੋਈ ਸੁੱਖ ਸਹੂਲਤ ਹੋਣੀ ਚਾਹੀਦੀ ਹੈ ਜੀ। ਆਹ ਬੇਨਤੀ ਹੈ ਜੀ ਤੁਹਾਡੇ ਮਾਧਿਅਮ ਰਾਹੀਂ ਜੀ। ਧੰਨਵਾਦ।
ਜਤਿੰਦਰ ਜੀ, ਕਿਸ ਤਰ੍ਹਾਂ ਦੇਖਦੇ ਹੋ ਚਿੱਟੇ ਦਾ ਪਰਚਾ ਪਾ ਦਾਂਗੇ, ਇਦਾਂ ਦੀਆਂ ਧਮਕੀਆਂ ਦੇਣੀਆਂ, ਇਦਾਂ ਦੇ ਪਰਚੇ ਪੈਂਦੇ ਨੇ ਜੀ ਸਾਡੇ ਸਮਾਜ 'ਚ?
ਲੱਗਦਾ ਕਿਉਂਕਿ ਇਹ ਬੰਦਾ ਗਵਾਹ ਆ, ਜਿਹੜੇ ਬੰਦੇ ਨੇ ਉਦੋਂ ਦਵਿੰਦਰ ਔਰ ਹਰਪ੍ਰੀਤ ਨੇ ਵੀਡੀਓ ਪਾਈ ਆ, ਉਹਦੇ 'ਚ ਕਿਹਾ ਗਿਆ, ਕਿਹਾ ਤਾਂ ਗਿਆ ਕਿਉਂਕਿ ਉਹਨਾਂ ਨੂੰ ਉੱਥੇ ਜਦੋਂ ਕੁੱਟਮਾਰ ਕੀਤੀ ਹੈ, ਉੱਥੇ ਉਹਨਾਂ ਨੂੰ ਧਮਕਾਇਆ ਗਿਆ ਕਿ ਬੰਦੇ ਬਣ ਕੇ ਚਾਹੇ ਤੁਹਾਡੇ ਪੈਸੇ ਡਿੱਗੇ, ਚੋਰੀ ਹੋ ਗਏ, ਸਾਨੂੰ ਪੈਂਹਠ ਹਜ਼ਾਰ ਰੁਪਇਆ ਲਿਆ ਕੇ ਦਿਓ, ਨਹੀਂ ਫਿਰ ਜੇ ਬਾਹਲਾ ਟੱਪੋਗੇ ਤਾਂ ਅਸੀਂ ਤੁਹਾਡੇ ਤੇ ਚਿੱਟ ਤੁਹਾਨੂੰ ਬਰਬਾਦ ਕਰ ਦਾਂਗੇ ਔਰ ਤੁਹਾਡੇ ਤੇ ਚਿੱਟੇ ਦਾ ਪਰਚਾ ਪਾ ਦਾਂਗੇ। ਮੈਂ ਸਮਝਦਾ ਐਸੇ ਪੁਲਿਸ ਵਾਲੇ, ਚਾਹੇ ਕੋਈ ਕਾਂਸਟੇਬਲ ਹੈ, ਚਾਹੇ ਕੋਈ ਉੱਚ ਅਧਿਕਾਰੀ ਹੈ, ਜੇ ਕੋਈ ਵੀ ਬੰਦਾ ਜਿਹੜਾ ਹੈਗਾ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ, ਉਹ ਬਹੁਤ ਸ਼ਰਮਨਾਕ ਹੈ ਸਿਸਟਮ ਦੇ ਲਈ, ਕਿਉਂਕਿ ਉਹ ਬਲੈਕਮੇਲਿੰਗ ਹੋ ਗਈ ਇੱਕ ਤਰ੍ਹਾਂ ਦੀ। ਮਤਲਬ ਸਾਡੇ ਹੱਥ ਹੈ, ਤੁਸੀਂ ਜਿਹਦੇ ਮਰਜ਼ੀ ਜੇਬ 'ਚ ਗੋਲੀਆਂ ਪਾ ਦਿਓ, ਤੁਹਾਡੇ ਹੱਥ ਹੈ ਜਿਹਦੇ ਮਰਜ਼ੀ ਚਾਰ ਪੁੜੀਆਂ ਰੱਖ ਕੇ ਤੁਸੀਂ ਪਰਚਾ ਪਾ ਦਿਓ। ਇਹ ਗਲਤ ਗੱਲ ਹੈ। ਸਾਰੇ ਪੁਲਿਸ ਵਾਲੇ ਮਾੜੇ ਨਹੀਂ ਹੁੰਦੇ, ਲੇਕਿਨ ਪੁਲਿਸ ਦੀ ਵਰਦੀ 'ਚ ਕੁਛ ਨਾ ਕੋਈ ਨਾ ਕੋਈ ਜੱਲਾਦ, ਕੋਈ ਨਾ ਕੋਈ ਬੁਰਛਾਗਰਦੀ ਕਰਨ ਵਾਲੇ ਲੋਕ ਅਜੇ ਵੀ ਮੌਜੂਦ ਨੇ, ਜਿਨ੍ਹਾਂ ਕਰਕੇ ਅੱਜ ਦਵਿੰਦਰ ਔਰ ਹਰਪ੍ਰੀਤ ਵਰਗੇ ਲੋਕ ਮਰ ਰਹੇ ਨੇ।
ਹੂੰ ਹੁਣ ਅੱਗੇ ਦਾ ਕਿੱਦਾਂ ਜੀ, ਕੀ ਸ- ਜਥੇਬੰਦੀਆਂ ਦਾ?
ਅੱਗੇ Tiwana ਸਾਹਿਬ ਪਿੰਡ ਦੀ ਇੱਕ ਕਮੇਟੀ ਬਣੀ ਹੋਈ ਆ, ਇਨਸਾਫ ਕਮੇਟੀ, ਇਨਸਾਫ ਲੈਣ ਵਾਸਤੇ, ਔਰ ਉਦੋਂ ਬਾਅਦ ਬਾਕੀ ਸਾਰੀਆਂ ਜਥੇਬੰਦੀਆਂ ਨੇ, ਚਾਹੇ ਕਿਸਾਨ ਯੂਨੀਅਨ ਦੀਆਂ ਵੱਖ-ਵੱਖ ਤਾਂ ਗਰੁੱਪਾਂ ਦੀਆਂ ਜਥੇਬੰਦੀਆਂ ਨੇ, ਚਾਹੇ ਕੋਈ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ ਨੇ, ਜਿਵੇਂ ਕਮੇਟੀ ਉਹਨਾਂ ਨੂੰ ਹੁਕਮ ਕਰੂਗੀ। ਮੇਨ ਤਾਂ ਤਿੰਨ ਗੱਲਾਂ ਨੇ ਕਿ ਪਹਿਲੀ ਮੇਜਰ ਮੰਗ ਹੈ ਕਿ ਦੋਸ਼ੀਆਂ ਨੂੰ ਫੌਰੀ ਗ੍ਰਿਫਤਾਰ ਕਰੋ, ਜਿਹੜੇ ਵੀ ਚਾਰ ਪੰਜ ਦੋਸ਼ੀ ਨੇ ਉਹ।
ਨੰਬਰ ਦੋ ਤੇ ਉਹਨੂੰ ਪਰਿ- ਪਰਿਵਾਰ ਹੈ ਗਰੀਬ, ਉਹਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ। ਔਰ ਇਨ ਫਿਊਚਰ ਪਰਿਵਾਰ ਕਿਵੇਂ ਆਪਣਾ ਜੀਵਨ ਬਸਰ ਕਰੂਗਾ, ਉਹਦੇ ਲਈ ਕੋਈ ਨਾ ਕੋਈ ਸਰਕਾਰੀ ਸਿਸਟਮ ਦੇ ਵਿੱਚ ਉਹਨਾਂ ਦੀ ਕੋਈ ਬਾਂਹ ਫੜੇ ਪਰਿਵਾਰ ਦੀ। ਇਹ ਤਿੰਨ ਮੰਗਾਂ ਨੇ ਮੇਜਰ। ਹੁਣ ਕੀ ਅ, ਕਮੇਟੀ ਫੈਸਲਾ ਕਰਦੀ ਹੈ, ਕਿੰਨਾ ਮੰਗਾਂ ਤੇ ਉਹ ਰਾਜੀ ਹੋ ਜਾਂਦੀ ਹੈ, ਇਹ ਕਮੇਟੀ ਸਾਰੇ ਗੱਲ ਦਾ ਫੈਸਲਾ ਕਰੂਗੀ।
ਜੀ ਜੀ ਧੰਨਵਾਦ ਜੀ ਸਮਾਂ ਦੇਣ ਦੇ ਲਈ।
ਬਹੁਤ ਬਹੁਤ ਸ਼ੁਕਰੀਆ ਜੀ।
ਹਾਂਜੀ, ਇਹ ਸਨ ਜਤਿੰਦਰ ਸਿੰਘ ਮੱਟੂ, ਜਿਹੜੇ ਕਹਿ ਰਹੇ ਨੇ ਕਿ ਧੱਕਾ ਹੋਇਆ ਗਰੀਬ ਪਰਿਵਾਰਾਂ ਦੇ ਨਾਲ, ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਇਹ ਧਰਨਾ ਹੈ ਜਿਹੜਾ ਲਗਾਇਆ ਗਿਆ ਹੈ। ਫਿਲਹਾਲ ਕੀ ਫੈਸਲਾ ਆਉਂਦਾ ਇਹ, ਸਰਕਾਰਾਂ ਕੀ ਕਰਦੀਆਂ ਨੇ, ਇਹ ਸਮਾਂ ਦੱਸੂਗਾ। ਤੁਸੀਂ ਬਣੇ ਰਹੋ Tiwana tv ਦੇ ਨਾਲ ਜੀ। ਸੁਖਵੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਾਤੜਾਂ।